ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਜੁਗਨੂੰ ਦੀ। ਜੁਗਨੂੰ ਜੋ ਚਮਕਦਾ ਰਹਿੰਦਾ ਹੈ, ਛੋਟੀ ਛੋਟੀ ਥੋੜ੍ਹੀ ਥੋੜ੍ਹੀ ਸਭ ਨੂੰ ਰੋਸ਼ਨੀ ਦਿੰਦਾ ਅਤੇ ਬਹੁਤ ਪਿਆਰਾ ਲੱਗਦਾ। ਹੁਣ ਉਹ ਜੁਗਨੂੰ ਇੱਕ ਦਿਨ ਇੱਦਾਂ ਹੀ ਰਾਤ ਨੂੰ ਟਿਮਟਿਮਾ ਰਿਹਾ ਸੀ, ਇੱਧਰ ਉੱਧਰ ਹੱਸਦਾ ਖੇਡਦਾ ਫਿਰਦਾ ਸੀ। ਅਚਾਨਕ ਉਹਨੂੰ ਲੱਗਿਆ ਕਿ ਕੋਈ ਉਹਦਾ ਪਿੱਛਾ ਕਰਦਾ, ਤਾਂ ਉਹਨੇ ਦੇਖਿਆ ਇਹ ਡੱਡੂ ਸੀ। ਉਹਦੇ ਪਿੱਛੇ ਪਿੱਛੇ ਐਡੀ ਜੀਭ ਬਾਹਰ ਕੱਢੀ, ਤਾਂ ਜੁਗਨੂੰ ਨੂੰ ਤਾਂ ਪਤਾ ਲੱਗ ਗਿਆ ਕਿ ਹੁਣ ਇਹ ਡੱਡੂ ਮੈਨੂੰ ਛੱਡੂਗਾ ਨਹੀਂ, ਤੇ ਡੱਡੂ ਉਹਨੂੰ ਆਪਦਾ ਸ਼ਿਕਾਰ ਬਣਾਉਣਾ ਚਾਹੁੰਦਾ ਸੀ। ਤਾਂ ਜੁਗਨੂੰ ਨੇ ਬਹੁਤ ਕੋਸ਼ਿਸ਼ ਕੀਤੀ ਬਚਣ ਦੀ, ਪਰ ਉਹਨੂੰ ਲੱਗਿਆ ਕਿ ਬਹੁਤੀ ਦੇਰ ਉਹਨੇ ਬਚਣਾ ਨਹੀਂ। ਤਾਂ ਫਿਰ ਉਹਨੇ ਡੱਡੂ ਤੋਂ ਪੁੱਛ ਹੀ ਲਿਆ ਕਿ ਤੂੰ ਮੈਨੂੰ ਖਾ ਤਾਂ ਜਾਣਾ ਹੀ ਹੈ, ਇੱਕ ਦੋ ਗੱਲਾਂ ਦੇ ਮੈਨੂੰ ਜਵਾਬ ਹੀ ਦੇ ਦੇ। ਤਾਂ ਡੱਡੂ ਕਹਿੰਦਾ, ਚੱਲ ਠੀਕ ਹੈ, ਪੁੱਛ। ਤਾਂ ਜੁਗਨੂੰ ਕਹਿੰਦਾ, ਤੈਨੂੰ ਭੁੱਖ ਲੱਗੀ ਹੈ? ਤਾਂ ਡੱਡੂ ਕਹਿੰਦਾ, ਨਹੀਂ। ਉਹ ਕਹਿੰਦਾ, ਫਿਰ ਮੈਂ ਜ਼ਰੂਰ ਕੋਈ ਨਾ ਕੋਈ ਤੈਨੂੰ ਨੁਕਸਾਨ ਪਹੁੰਚਾਇਆ ਹੋਣਾ। ਤਾਂ ਫਿਰ ਡੱਡੂ ਕਹਿੰਦਾ, ਨਹੀਂ। ਤਾਂ ਉਹ ਕਹਿੰਦਾ, ਫਿਰ ਮੈਂ ਕਿਸੇ ਤੇਰੇ ਦੋਸਤ ਨੂੰ ਕੋਈ ਨੁਕਸਾਨ ਪਹੁੰਚਾਇਆ ਹੋਊਗਾ। ਤਾਂ ਫਿਰ ਡੱਡੂ ਕਹਿੰਦਾ, ਨਹੀਂ। ਤਾਂ ਹੁਣ ਜੁਗਨੂੰ ਪੁੱਛਦਾ ਡੱਡੂ ਨੂੰ ਕਿ ਫਿਰ ਤੈਨੂੰ ਭੁੱਖ ਵੀ ਨਹੀਂ ਲੱਗੀ, ਮੈਂ ਤੈਨੂੰ ਕਦੇ ਤੰਗ ਪਰੇਸ਼ਾਨ ਵੀ ਨਹੀਂ ਕੀਤਾ, ਤੇਰੇ ਕਿਸੇ ਦੋਸਤ ਨੂੰ ਵੀ ਤੰਗ ਨਹੀਂ ਕੀਤਾ, ਫਿਰ ਤੂੰ ਕਿਉਂ ਮੈਨੂੰ ਖਾਣਾ ਚਾਹੁੰਦਾ, ਕਿਉਂ ਮਾਰਨਾ ਚਾਹੁੰਦਾ? ਤਾਂ ਡੱਡੂ ਥੋੜ੍ਹੀ ਦੇਰ ਸੋਚਣ ਲੱਗਿਆ ਤੇ ਸੋਚ ਕੇ ਜੁਗਨੂੰ ਨੂੰ ਕਹਿੰਦਾ, ਅਸਲ 'ਚ ਮੈਨੂੰ ਤੇਰੀ ਰੋਸ਼ਨੀ ਚੰਗੀ ਨਹੀਂ ਲੱਗਦੀ। ਤਾਂ ਦੋਸਤੋ, ਕਿਸੇ ਨੂੰ ਵੀ ਕਿਸੇ ਦੀ ਰੋਸ਼ਨੀ ਚੰਗੀ ਨਹੀਂ ਲੱਗਦੀ। ਜੇ ਤੁਸੀਂ ਰੋਸ਼ਨ ਹੋ ਤਾਂ ਦੂਸਰੇ ਆ ਜਿਹੜੇ ਉਹ ਤੁਹਾਨੂੰ ਤੰਗ ਪਰੇਸ਼ਾਨ ਕਰਨਗੇ। ਤਾਂ ਜ਼ਿਆਦਾ ਓਵਰ ਥਿੰਕਿੰਗ ਕਰਨ ਦੀ ਲੋੜ ਨਹੀਂ ਕਿ ਇਹਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਮੈਂ ਇਹਦਾ ਕੀ ਮਾੜਾ ਕੀਤਾ ਸੀ, ਮੈਂ ਇਹਨੂੰ ਕਦੋਂ ਤੰਗ ਕੀਤਾ, ਇਹ ਕਿਉਂ ਮੇਰੇ ਪਿੱਛੇ ਪਿਆ। ਜੇ ਤੁਹਾਡੇ ਵਿੱਚ ਰੋਸ਼ਨੀ ਹੈ, ਤੁਹਾਡੇ ਵਿੱਚ ਦੂਸਰਿਆਂ ਨਾਲੋਂ ਕੁਛ ਵੱਖਰਾ ਹੈ, ਤੁਸੀਂ ਕੁਛ ਚੰਗਾ ਕਰ ਰਹੇ ਹੋ, ਆਪਣੇ ਆਪ ਵਿੱਚ ਮਸਤ ਹੋ, ਆਪਦੇ ਆਪ ਨੂੰ ਪਿਆਰ ਕਰਦੇ ਹੋ, ਤਾਂ ਦੂਸਰੇ ਇਸ ਚੀਜ਼ ਨੂੰ ਨਹੀਂ ਦੇਖ ਸਕਦੇ। ਤਾਂ ਫਿਰ ਫਿਰ ਜੁਗਨੂੰ ਚਮਕਣ ਤੋਂ ਤਾਂ ਬੰਦ ਕਰ ਨਹੀਂ ਸਕਦਾ। ਤਾਂ ਜੁਗਨੂੰ ਹੈ ਜਿਹੜਾ, ਉਹਨੇ ਤਾਂ ਚਮਕਦਾ ਹੀ ਰਹਿਣਾ। ਲੋੜ ਹੈ ਸਿਰਫ ਇਹਨਾਂ ਡੱਡੂਆਂ ਤੋਂ ਬਚਣ ਦੀ। ਤਾਂ ਇਹਨਾਂ ਡੱਡੂਆਂ ਤੋਂ ਬਚੋ, ਚਮਕਦੇ ਰਹੋ, ਰੋਸ਼ਨੀ ਫੈਲਾਉਂਦੇ ਰਹੋ, ਪਰ ਥੋੜ੍ਹਾ ਜਿਹਾ ਆਪਣਾ ਬਚਾਅ ਜ਼ਰੂਰ ਰੱਖੋ। ਬਹੁਤਾ ਸੋਚਣ ਦੀ ਲੋੜ ਨਹੀਂ, ਇਹਨਾਂ ਡੱਡੂਆਂ ਨੇ ਕੁਛ ਨਹੀਂ ਕਰ ਸਕਣਾ। Thank you.